ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਕਿਉਂਕਿ ਗਰਮੀ ਬਹੁਤ ਪੈ ਰਹੀ ਹੈ ਜੀ, ਗਰਮੀ 'ਚ ਠੰਡੀਆਂ ਠੰਡੀਆਂ ਚੀਜ਼ਾਂ ਪੀਣ ਨੂੰ ਜੀ ਕਰਦਾ। ਅੱਜ ਆਪਾਂ ਬਣਾਉਣੇ ਆ ਠੰਡਾ ਠੰਡਾ ਪਪੀਤੇ ਦਾ ਜੂਸ। ਚਲੋ ਜੀ, ਚੱਲਦੇ ਆ ਰਸੋਈ ਵੱਲ। ਲਓ ਜੀ, ਆਪਾਂ ਨੇ ਪਪੀਤਾ ਲੈ ਲਿਆ, ਇਹਨੂੰ ਆਪਾਂ ਕੱਟ ਲੈਂਦੇ ਹਾਂ। ਵਿੱਚੋਂ ਇਹ ਸਾਫ਼ ਹੈ, ਇਹਦੇ ਇੰਨੇ ਬੀ ਹੈ ਨਹੀਂ। ਅੱਜ ਆਪਾਂ ਬਿਨਾਂ ਦੁੱਧ ਤੋਂ ਬਣਾਵਾਂਗੇ ਜੀ ਪਪੀਤੇ ਦਾ ਜੂਸ, ਫਰੈਸ਼ ਫਰੈਸ਼। ਦੁੱਧ ਨਹੀਂ ਅੱਜ ਆਪਾਂ ਵਿੱਚ ਪਾਉਂਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲੈਂਦੇ ਹਾਂ। ਕਿਉਂਕਿ ਗਰਮੀਆਂ 'ਚ ਜੀ ਠੰਡੀ ਠੰਡੀ ਚੀਜ਼ ਪੀਣ ਨੂੰ ਜੀ ਕਰਦਾ, ਕੋਈ ਠੰਡੀ ਲੱਸੀ ਹੋਈ ਜਾਂ ਜੂਸ ਹੋਇਆ। ਚਾਹਾਂ ਪੀਣ ਨੂੰ ਤਾਂ ਹੀ ਨਹੀਂ ਜੀ ਕਰਦਾ, ਗਰਮੀ ਬਹੁਤ ਹੋ ਗਈ 2-3 ਦਿਨਾਂ ਦੀ। ਫਿਰ ਪਪੀਤਾ ਪਿਆ ਤੀ, ਮੈਂ ਕਿਹਾ ਪਪੀਤੇ ਦਾ ਜੂਸ ਬਣਾ ਲੈਂਦੇ ਆਪਾਂ। ਇਹਦਾ ਮੋਟਾ ਮੋਟਾ ਫੁਲਕ ਲਾ ਦੇਵਾਂਗੇ ਜੀ ਆਪਾਂ ਉੱਪਰ ਉੱਪਰ। ਲਓ ਜੀ, ਇਹਨੂੰ ਵੀ ਆਪਾਂ ਛਿੱਲ ਲੈਂਦੇ ਹਾਂ। ਅੱਗੇ ਵਰਗੇ ਪਪੀਤੇ ਨਹੀਂ ਹੈਗੇ ਜੀ, ਅੱਗੇ ਪਪੀਤਿਆਂ 'ਚ ਮਠਿਆਸ ਹੁੰਦੀ ਸੀ, ਜਿਹੜੇ ਐਤਕੀ ਪਪੀਤੇ ਆ ਰਹੇ ਨੇ ਇਹਨਾਂ 'ਚ ਮਠਿਆਸ ਨਹੀਂ ਹੈਗੀ। ਐ ਨੇ ਵੀ ਜਿਵੇਂ ਊਈਂ ਧੱਕੇ ਜਿਹੇ ਨਾਲ ਪਕਾਏ ਹੁੰਦੇ ਨੇ, ਕਿਸ ਕੋਈ ਚੀਜ਼ ਮਸਾਲਾ ਲਾ ਕੇ ਪਕਾਏ ਹੋਏ ਨੇ, ਆਪਦੇ ਆਪ ਪੱਕੇ ਹੋਏ ਨਹੀਂ ਹੈਗੇ ਇਹ। ਇਹਨਾਂ 'ਚ ਮਠਿਆਸ ਬਹੁਤ ਘੱਟ ਆ। ਚਲੋ ਜੀ, ਆਪਾਂ ਸਾਰਾ ਪਪੀਤਾ ਕੱਟ ਕੇ ਫਿਰ ਮਿਲਦੇ ਹਾਂ ਛਿੱਲ ਕੇ। ਲਓ ਜੀ, ਜਿਹੜੀ ਆਹ ਲੇਅਰ ਜੀ ਇਹਨੂੰ ਆਪਾਂ ਉੱਪਰੋਂ ਲਾ ਦੇਵਾਂਗੇ ਤੇ ਇਹਦੇ ਛੋਟੇ ਛੋਟੇ ਪੀਸ ਬਣਾ ਲੈਂਦੇ ਹਾਂ। ਚਲੋ ਜੀ, ਸਾਰੇ ਪਪੀਤੇ ਨੂੰ ਆਪਾਂ ਕੱਟ ਲੈਂਦੇ ਹਾਂ। ਲਓ ਜੀ, ਆਪਾਂ ਨੇ ਜਿਹੜਾ ਪਪੀਤਾ ਕੱਟਿਆ ਸੀ ਸਾਰਾ ਇਹ ਜਾਰ ਦੇ ਵਿੱਚ ਪਾ ਲੈਂਦੇ ਹਾਂ। ਵਿੱਚ ਪਾ ਲੈਂਦੇ ਹਾਂ ਜੀ ਆਪਾਂ ਬਰਫ਼।
ਚੀਨੀ ਪਾ ਲੈਂਦੇ ਹਾਂ ਆਪਣੇ ਸਵਾਦ ਅਨੁਸਾਰ, ਜਿੰਨਾ ਕੁ ਮਿੱਠਾ ਵੱਧ ਪੀਣਾ ਘੱਟ ਪੀਣਾ, ਉਸ ਹਿਸਾਬ ਨਾਲ ਆਪਾਂ ਚੀਨੀ ਪਾ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਥੋੜ੍ਹਾ ਜਿਹਾ ਠੰਡਾ ਪਾਣੀ। ਚਲੋ ਜੀ, ਹੁਣ ਆਪਾਂ ਇਹਨੂੰ ਸਮਾਰ ਕੇ ਪੀਸ ਲੈਂਦੇ ਹਾਂ, ਚੰਗੀ ਤਰ੍ਹਾਂ ਇਹਦਾ ਜੂਸ ਬਣਾ ਲੈਂਦੇ ਆਪਾਂ। ਜਿਹੀਆਂ ਰਹਿ ਗਈਆਂ ਇੱਕ ਦੋ ਜੀ, ਆਪਾਂ ਦੁਬਾਰੇ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ, ਕਿਉਂਕਿ ਗਾੜਾ ਜ਼ਿਆਦਾ ਆ। ਦੁਬਾਰੇ ਆਪਾਂ ਮਿਕਸੀ ਚਲਾ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਚਾਹ ਪੁਣਨੀ ਨਾਲ ਪੁਣ ਲੈਂਦੇ ਹਾਂ, ਤਾਂ ਜੋ ਜਿਹੜੀਆਂ ਵਿੱਚ ਗੰਢਾਂ ਜੀਆਂ ਨੇ ਬਾਹਰ ਕੱਢ ਲੈਂਦੇ ਹਾਂ, ਤਾਂ ਜੋ ਜਿਹੜੀਆਂ ਗੰਢਾਂ ਜੀਆਂ ਨੇ ਇਹ ਵਿੱਚ ਰਹਿ ਜਾਣ ਤੇ ਜੂਸ ਆਪਣਾ ਬਾਹਰ ਆ ਜਾਵੇ। ਲਓ ਜੀ, ਜੂਸ ਆਪਣਾ ਬਣ ਗਿਆ। ਹੁਣ ਇਹਨੂੰ ਆਪਾਂ ਗਲਾਸਾਂ ਦੇ ਵਿੱਚ ਪਾ ਲੈਂਦੇ ਹਾਂ। ਤੇਰੇ ਗਲਾਸ 'ਚ ਨਹੀਂ ਪਾਉਣੀ। ਵਿੱਚ ਪਾ ਲੈਂਦੇ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ। ਆਪਣਾ ਪਪੀਤੇ ਦਾ ਜੂਸ ਬਣ ਕੇ ਤਿਆਰ ਆ। ਚਾਹੇ ਖਾਓ ਜੀ, ਚਾਹੇ ਚਮਚੇ ਨਾਲ ਖਾ ਲਓ, ਚਾਹੇ ਪੀ ਲਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।